ਤੇ ਕਈ ਕਹਿਣਗੇ ਉਹ ਇਹ ਜੱਗ ਮਿੱਠਾ ਵੀ, ਜਾਣੀ ਕਿ ਮਰਨਾ ਤੇ ਖਾ ਕੇ ਮਰੋ। ਕਈ ਤੇ ਇਦਾਂ ਕਹਿਣਗੇ ਭਾਈ ਖਾਂਦਿਆਂ ਪੀਂਦਿਆਂ ਮਰਨਾ ਚਾਹੀਦਾ। ਕਈ ਇਦਾਂ ਦੇ ਬੋਲ ਵੀ ਬੋਲਦੇ ਆ। ਤੁਸੀਂ ਵੇਖੋ ਕਈ ਵਾਰੀ ਕੋਈ ਬੰਦਾ ਕਹੂਗਾ ਨਾ ਭਾਈ ਮੈਂ ਤੈਨੂੰ ਪਰਹੇਜ਼ ਕਰਨ ਲੱਗ ਪਿਆ, ਮੈਨੂੰ ਤਾਂ ਡਾਕਟਰ ਨੇ ਕਹਿ ਤਾ, ਤੇ ਲਾਗੇ ਦੂਜਾ ਬੈਠਾ ਪਤਾ ਕਿ ਉਹ ਕਹਿੰਦਾ ਚੱਕ ਕੇ ਰੱਖ ਕੰਮ ਭਾਈ। ਉਹ ਉਹਨੂੰ ਜੇ ਛੱਡਣ ਦੀ ਕੋਸ਼ਿਸ਼ ਵੀ ਕਰਦਾ, ਉਹਨੂੰ ਅੱਗੇ ਉਹ ਕਹਿੰਦਾ ਉਹ ਭਾਈ ਖਾਂਦਿਆਂ ਪੀਂਦਿਆਂ ਮਰਨਾ ਚਾਹੀਦਾ, ਇਹ ਪਦਾਰਥ ਆਪਣੇ ਲਈ ਬਣੇ ਆ। ਬਣੇ ਜ਼ਰੂਰ ਪਦਾਰਥ ਆਪਣੇ ਲਈ ਆ, ਪਰ ਤਰੀਕਾ ਵੀ ਹੁੰਦਾ ਨਾ ਕੋਈ ਵੀ, ਕਿਹੜੀ ਚੀਜ਼ ਕਦੋਂ ਖਾਣੀ ਤੇ ਕਿੰਨੀ ਖਾਣੀ ਹੈ। ਇੱਕ ਬੇਨਤੀ ਕਰਾਂ ਸਾਧ ਸੰਗਤ ਜੀ, ਆਪਾਂ ਮਾਰਕੀਟ ਜਾਂਦੇ ਹਾਂ, ਆਪਾਂ ਫਰੂਟ ਪੁੱਛਦੇ ਹਾਂ ਜਾ ਕੇ ਵੀ ਅੰਬ ਮਿੱਠੇ ਆ, ਕਿਉਂ ਜੀ ਪੁੱਛਦੇ ਆ ਨਾ ਆਪਾਂ, ਸੰਤਰੇ ਮਿੱਠੇ ਪੁੱਛਦੇ ਆ, ਪਰ ਮਿੱਠਾ ਵੀ ਉਹਨੂੰ ਹੀ ਚੰਗਾ ਲੱਗਦਾ ਜਿਹਦੀ ਬਾਡੀ ਨੂੰ ਫਿੱਟ ਬਹਿੰਦਾ। ਬਾਣੀ 'ਚ ਲਿਖਿਆ ਮਿੱਠਾ ਸੋ ਜੋ ਭਾਵਦਾ, ਮਿੱਠਾ ਉਹ ਜਿਹੜਾ ਤੁਹਾਡੇ ਸਰੀਰ ਨੂੰ ਫਿੱਟ ਬਹਿ ਗਿਆ। ਸੱਜਣ ਸੋ ਜੋ ਰਾਸ, ਸੱਜਣ ਤੇ ਭਾਵੇਂ ਸਾਡੇ 35 ਹੋਣ, ਪਰ ਅਸਲੀ ਸੱਜਣ ਪਤਾ ਕਿਹੜਾ ਹੁੰਦਾ? ਜਿਹੜਾ ਤੁਹਾਡੇ ਲੋੜ ਪੈਣ ਤੇ ਬੋਲੋ ਜੀ ਕੰਮ ਆ ਜੇ, ਤੇ ਜਿਹੜਾ ਲੋੜ ਪੈਣ ਤੇ ਤੁਹਾਡਾ ਫੋਨ ਹੀ ਨਾ ਚੱਕੇ, ਬਾਅਦ ਚ ਕਹੇ ਯਾਰ ਫੋਨ ਘਰ ਰਹਿ ਗਿਆ, ਮੈਂ ਤੇ ਬਾਹਰ ਗਿਆ ਸੀ ਕਿਤੇ, ਜਾਂ ਉਹ ਦਿਨ ਫੋਨ ਮੇਰਾ ਨਿਆਣਿਆਂ ਕੋਲ ਰਹਿ ਗਿਆ ਸੀ। ਹੁਣ ਉਹ ਸਮਾਂ ਲੰਘ ਗਿਆ, ਬਾਅਦ ਚ ਪਛਤਾਉਣ ਦਾ ਕੋਈ ਫਾਇਦਾ ਨਹੀਂ, ਟਾਲਤਾ ਅਗਲੇ ਨੇ ਨਾ। ਇੱਕ ਉਹ ਸੀ ਜਿਹੜਾ ਆਪਣੇ ਆਪ ਪਹੁੰਚ ਕੇ ਤੁਹਾਡੇ ਕੋਲ ਆ ਗਿਆ, ਤੁਹਾਡੀ ਮਦਦ ਕੀਤੀ, ਤੁਹਾਡੀ ਹੈਲਪ ਕੀਤੀ। ਰਿਸ਼ਤੇਦਾਰ, ਸਾਕ ਸੰਬੰਧੀ, ਬੜੇ ਦੁਨੀਆ ਤੇ ਐਸੇ ਮਨੁੱਖ ਹੁੰਦੇ ਨੇ ਜਿਨ੍ਹਾਂ ਨੂੰ ਕਈ ਵਾਰੀ ਅਸੀਂ ਬਹੁਤ ਸਮਾਂ ਪਹਿਲਾਂ ਚੰਗਾ ਕਹਿੰਦੇ ਹਾਂ, ਪਰ ਜਦੋਂ ਲੋੜ ਪੈਂਦੀ ਆ ਉਹ ਸਾਡਾ ਸਾਥ ਛੱਡ ਜਾਂਦੇ ਆ। ਤੋ ਪਾਤਸ਼ਾਹ ਜੀ ਕਹਿੰਦੇ ਨੇ ਹੇ ਭਾਈ, ਸੱਜਣ ਬਣਾਉਣ ਲੱਗਿਆਂ ਵੀ ਧਿਆਨ ਰੱਖੀ, ਸੱਜਣ ਉਹਨੂੰ ਬਣਾਈ ਜਿਹੜਾ ਤੇਰਾ ਹਰ ਵਕਤ ਹਰ ਸਮੇਂ ਤੇਰੀ ਮਦਦ ਕਰਦਾ ਹੋਵੇ। ਤਾਂ ਬਾਣੀ ਚ ਆਖਿਆ ਨਾ, ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦਾ ਸ਼ਾਹ। ਜਿਸ ਪਾਸ ਬੈਠੇ ਆ, ਜਿਹਦੇ ਕੋਲ ਬੈਠੇ ਆ ਨਾ, ਕੋਈ ਦੁਨੀਆ ਦਾ ਬੰਦਾ ਇਹ ਨਾ ਕਵੇ ਕਿ ਤੂੰ ਮਾੜੇ ਸੱਜਣ ਕੋਲ ਬੈਠਾ। ਹਰ ਬੰਦਾ ਕਵੇ ਯਾਰ ਤੂੰ ਸੱਜਣ ਬੜਾ ਕਮਾਲ ਦਾ ਚੁਣਿਆ। ਜਿਸ ਪਾਸ ਬੈਠੇ ਆ ਸੋਹੀਐ ਸਭਨਾਂ ਦਾ, ਜਿਹੜਾ ਸਾਰਿਆਂ ਦੇ ਭਰੋਸੇ ਕਰਨ ਯੋਗ ਆ, ਜਿਹੜੇ ਸਾਰੇ ਲੋਕ ਉਹ ਤੇ ਵਿਸ਼ਵਾਸ ਕਰ ਸਕਦੇ ਆ, ਭਰੋਸਾ ਕਰ ਸਕਦੇ ਆ। ਤੋ ਇਸ ਕਰਕੇ ਮਹਾਰਾਜ ਫਰਮਾਉਂਦੇ ਨੇ, ਸ਼ੇਖਾ ਅੰਦਰੋਂ ਜ਼ੋਰ ਛੱਡ, ਤੂੰ ਆਪਣੇ ਅੰਦਰੋਂ ਜਿਹੜੇ ਦੋ ਵਿਕਾਰ ਤੈਨੂੰ ਬੰਨ੍ਹ ਕੇ ਬੈਠੇ ਆ ਨਾ, ਕਾਮ ਤੇ ਕ੍ਰੋਧ, ਇਹਨਾਂ ਚੋਂ ਆਪਣੇ ਆਪ ਨੂੰ ਬਾਹਰ ਕੱਢ ਲਾ, ਇਹਨਾਂ ਚੋਂ ਆਪਣੇ ਆਪ ਨੂੰ ਛਡਾ ਲਾ। ਸ਼ੇਖਾ ਅੰਦਰੋਂ ਜ਼ੋਰ ਛੱਡ, ਤੂੰ ਭਉ ਕਰ, ਭਉ ਚ ਆ ਜਾ, ਪਰਮੇਸ਼ਰ ਦੇ ਭੈ ਚ ਆ ਜਾ, ਨਿਰਮਲ ਭਉ ਚ ਆ ਜਾ। ਜਿਹਨੂੰ ਆਪਾਂ ਜਦੋਂ ਲਾਵਾਂ ਦਾ ਪਾਠ ਕਰਦੇ ਨਾ ਸਾਧ ਸੰਗਤ 773 ਅੰਕ ਤੇ ਸੂਹੀ ਰਾਗ ਵਿੱਚ ਧੰਨ ਗੁਰੂ ਰਾਮਦਾਸ ਪਿਤਾ ਮਹਾਰਾਜ ਜੀ ਦੀਆਂ ਪਾਵਨ ਬਾਣੀ ਜਦੋਂ ਅਸੀਂ ਪੜ੍ਹਦੇ ਹਾਂ, ਜਿਨ ਨਿਰਭਉ, ਜਦੋਂ ਜਿਨ ਨਿਰਭਉ ਅਸੀਂ ਜਦੋਂ ਸ਼ਬਦ ਪੜ੍ਹਦੇ ਹਾਂ, ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੇ RAM ਹਦੂਰੇ, ਹਰ ਆਤਮ ਰਾਮ ਪਸਾਰਿਆ ਸੁਆਮੀ ਸਰਬ ਰਹਿਆ ਭਰਪੂਰੇ। ਨਿਰਮਲ ਭਉ, ਅਦਬ ਜਿਹਨੂੰ ਆਪਾਂ ਕਹਿ ਸਕਦੇ, ਰਿਸਪੈਕਟ ਕਹਿ ਸਕਦੇ ਹਾਂ। ਤੋ ਹਜ਼ੂਰ ਇੱਥੇ ਫਰਮਾਉਂਦੇ ਆ ਵੀ ਭਾਈ ਤੂੰ ਆਪਣੀ ਜ਼ਿੰਦਗੀ 'ਚ ਪਰਮੇਸ਼ਰ ਦੇ ਭੈ ਵਿੱਚ ਰਵੇਂ। ਅੱਛਾ, ਇੱਕ ਗੱਲ ਨੁਕਤਾ ਕਿੱਡਾ ਕਮਾਲ ਦਾ, ਜੇ ਮੈਂ ਪਰਮੇਸ਼ਰ ਦੇ ਭੈ 'ਚ ਰਵਾਂਗਾ ਨਾ, ਦੁਨਿਆਵੀ ਕੋਈ ਡਰ ਨਹੀਂ ਹੋਏਗਾ।
ਤੇ ਜੇ ਮੈਂ ਪਰਮੇਸ਼ਰ ਦੇ ਭੈ ਤੋਂ ਬਾਹਰ ਚਲਾ ਗਿਆ, ਫਿਰ ਦੁਨਿਆਵੀ ਡਰਾਂ ਨੇ ਮੈਨੂੰ ਘੇਰ ਲੈਣਾ ਹੈ। ਜਿਵੇਂ ਆਪਾਂ ਆਪਣੇ ਬੱਚੇ ਨੂੰ ਕੀ ਕਹਿੰਦੇ ਆ, ਜਿਹੜੇ ਬੱਚੇ ਆਪਣੇ ਮਾਂ-ਬਾਪ ਦਾ ਭੈ ਕਬੂਲਦੇ ਆ ਨਾ, ਡਰ ਕਬੂਲਦੇ ਆ, ਮਜਾਲ ਕੀ ਦੁਨੀਆ ਤੋਂ ਡਰ ਜਾਣ। ਕਿਉਂ? ਕਿਉਂਕਿ ਉਹਨਾਂ ਨੇ ਆਪਣੇ ਪਿਤਾ ਦੇ, ਦਾਦਾ ਜੀ ਦੇ, ਪਰਿਵਾਰ ਦੇ ਭੈ ਦੇ ਵਿੱਚ ਰਹਿ ਕੇ ਕੋਈ ਗਲਤ ਕੰਮ ਕੀਤਾ ਹੀ ਨਹੀਂ, ਤੇ ਦੁਨੀਆ ਦਾ ਡਰ ਕਿੱਥੋਂ ਹੋਣਾ ਹੈ? ਤੇ ਜਿਹਨੇ ਆਪਣੇ ਮਾਤਾ ਪਿਤਾ ਦੇ ਡਰ ਦੀ ਪਰਵਾਹ ਨਹੀਂ ਕੀਤੀ, ਯਾਦ ਰੱਖਣਾ ਦੁਨੀਆ ਦੇ ਨਿੱਕੇ ਨਿੱਕੇ ਕੰਮ ਫਿਰ ਕਦੀ ਉਹਨਾਂ ਨੂੰ ਡਰਾ ਜਾਂਦੇ ਆ। ਅਸੀਂ ਸਾਹਿਬਜ਼ਾਦਿਆਂ ਦਾ ਇਤਿਹਾਸ ਪੜ੍ਹਦੇ ਆ, ਉਹ ਆਪਣੇ ਸਤਿਕਾਰਯੋਗ ਦਾਦਾ ਜੀ, ਸਤਿਕਾਰਯੋਗ ਪਿਤਾ ਜੀ, ਆਪਣੇ ਗੁਰੂ ਦੇ ਭੈ ਵਿੱਚ ਨੇ। ਵਜ਼ੀਰ ਖਾਨ ਦੀ ਕੀ ਹਿੰਮਤ ਉਹਨਾਂ ਨੂੰ ਡਰਾ ਜੇ ਜੀ? ਕੀ ਹਿੰਮਤ ਆ ਜੀ ਉੱਥੇ ਸੁੱਚਾਨੰਦ ਖੱਤਰੀ ਡਰਾ ਜੇ ਉਹਨਾਂ ਨੂੰ? ਕੀ ਮਜਾਲ ਹੈ ਉਹਨਾਂ ਨੂੰ ਉੱਥੇ ਗੰਗੂ ਬ੍ਰਾਹਮਣ ਡਰਾ ਜੇ? ਕੀ ਮਜਾਲ ਹੈ ਵੀ ਉੱਥੇ ਨੀਹਾਂ ਚਿਣਨ ਵਾਲੇ ਉਹਨਾਂ ਨੂੰ ਡਰਾ ਜਾਣ? ਕਿਉਂ? ਕਿਉਂਕਿ ਉਹ ਆਪਣੇ ਪਿਤਾ ਦੇ ਭੈ ਵਿੱਚ ਨੇ, ਆਪਣੇ ਪਰਮੇਸ਼ਰ ਦੇ ਭੈ ਵਿੱਚ ਆਪਣਾ ਜੀਵਨ ਜਿਉਂਦੇ ਨੇ। ਤੁਸੀਂ ਇਹਨੂੰ ਆਪਣੇ ਪਰਿਵਾਰਾਂ ਤੇ ਵੀ ਲਾ ਕੇ ਵੇਖ ਲਿਓ। ਜਿਹੜੀਆਂ ਧੀਆਂ, ਜਿਹੜੇ ਪੁੱਤ ਆਪਣੇ ਮਾਤਾ ਪਿਤਾ, ਆਪਣੇ ਪਰਿਵਾਰ ਦੇ ਜੀਆਂ ਦੇ ਭੈ 'ਚ ਆਣਗੇ ਨਾ, ਉਹ ਦੁਨਿਆਵੀ ਭੌ ਤੋਂ ਕਦੀ ਨਹੀਂ ਡਰਨਗੇ। ਉਹਨਾਂ ਨੂੰ ਡਰ ਕਾਹਦਾ? ਕਿਉਂਕਿ ਉਹਨਾਂ ਨੇ ਆਪਣੇ ਭੈ 'ਚ ਰਹਿ ਕੇ ਨਾ, ਆਪਣੇ ਪਰਿਵਾਰ ਦੇ ਭੈ 'ਚ ਰਹਿ ਕੇ, ਅਦਬ 'ਚ ਰਹਿ ਕੇ ਉਹਨਾਂ ਨੇ ਕੋਈ ਗਲਤ ਕੰਮ ਜ਼ਿੰਦਗੀ 'ਚ ਕੀਤਾ ਹੀ ਨਹੀਂ। ਤੇ ਜਿਨ੍ਹਾਂ ਨੇ ਆਪਣੇ ਮਾਂ-ਬਾਪ ਦੇ ਭੈ ਦੀ ਪਰਵਾਹ ਨਹੀਂ ਕੀਤੀ, ਇੱਕ ਸਮਾਂ ਐਸਾ ਆਉਂਦਾ ਉਹਨਾਂ ਨੂੰ ਜ਼ਿੰਦਗੀ 'ਚ, ਫਿਰ ਦੁਨਿਆਵੀ ਡਰ ਉਹਨਾਂ ਨੂੰ ਰੋਜ਼ ਮਾਰਦੇ ਨੇ। ਤੇ ਸਤਿਗੁਰ ਨੇ ਬਾਣੀ 'ਚ ਪਤਾ ਕੀ ਸ਼ਬਦ ਵਰਤਿਆ? ਨਿਕਟ ਬੁਝੈ ਸੋ ਬੁਰਾ ਕਿਉ ਕਰੈ। ਜਿਹਨੇ ਆਪਣੀ ਜ਼ਿੰਦਗੀ 'ਚ ਨਿਕਟ ਬੁੱਝ ਲਿਆ ਨਾ, ਗੱਲ ਵੇਖੋ ਸਾਰੀ ਬੁੱਝਣ ਦੀ ਆ ਸਾਧ ਸੰਗਤ ਜੀ। ਜਿਹਨੇ ਆਪਣੀ ਜ਼ਿੰਦਗੀ 'ਚ ਨਿਕਟ ਬੁੱਝ ਲਿਆ ਪਰਮੇਸ਼ਰ ਨੂੰ ਵੀ ਮਾਲਕ ਮੇਰੇ ਨੇੜੇ ਆ। ਅੱਛਾ, ਆਪਾਂ ਕਹਿ ਸਾਰੇ ਦਿੰਦੇ ਆ ਵੀ ਰੱਬ ਸਭ ਕੁਝ ਵੇਖਦਾ ਵਾ, ਇਹ ਤੇ ਹਰ ਬੰਦਾ ਕਹਿੰਦਾ, ਨਾਸਤਿਕ ਵੀ ਕਹਿੰਦਾ, ਆਸਤਿਕ ਵੀ ਕਹਿੰਦਾ, ਸਾਰੇ ਬੰਦੇ ਕਹਿੰਦੇ ਨੇ। ਪਰ ਹਜ਼ੂਰ ਇੱਥੇ ਫਰਮਾਉਂਦੇ ਨੇ ਨਿਕਟ ਬੁੱਝੈ, ਜਿਸ ਨੇ ਇਹ ਗੱਲ ਬੁੱਝ ਲਈ ਵੀ ਨਿਕਟ ਹੈ ਉਹ, ਸੋ ਬੁਰਾ ਕਿਉਂ ਕਰੇ, ਉਹਦੀ ਜ਼ਿੰਦਗੀ 'ਚੋਂ ਬੁਰੇ ਕੰਮਾਂ ਦੀ ਗਿਣਤੀ ਘਟ ਜਾਏਗੀ। ਨਿਕਟ ਬੁੱਝੈ ਸੋ ਬੁਰਾ ਕਿਉਂ ਕਰੈ, ਬਿਖ ਸੰਚੈ, ਉਹ ਆਪਣੀ ਜ਼ਿੰਦਗੀ 'ਚ ਫਿਰ ਜ਼ਹਿਰ ਇਕੱਠੀ ਕਰਦਾ ਕਰਦਾ ਨਿਤ ਡਰਤਾ ਫਿਰੈ। ਡਰ ਬੰਦੇ ਦੀ ਜ਼ਿੰਦਗੀ 'ਚ ਜ਼ਹਿਰ ਤੋਂ ਪੈਦਾ ਹੁੰਦਾ ਹੈ। ਜਿੰਨੀ ਜ਼ਹਿਰ ਵੱਧਦੀ ਜਾਏਗੀ ਓਨਾ ਡਰ ਵੱਧਦਾ ਜਾਏਗਾ, ਜਿੰਨਾ ਅੰਮ੍ਰਿਤ ਵੱਧਦਾ ਜਾਏਗਾ ਓਨਾ ਡਰ ਘਟਦਾ ਜਾਏਗਾ। ਹੁਣ ਖੇਡ ਇੰਨੀ ਆ ਵੀ ਅੰਮ੍ਰਿਤ ਇਕੱਠਾ ਕਰਾਂਗੇ ਤੇ ਸਾਡੀ ਜ਼ਿੰਦਗੀ ਦਾ ਡਰ ਖਤਮ ਹੋਏਗਾ, ਜ਼ਹਿਰ ਇਕੱਠੀ ਕਰਾਂਗੇ ਤੇ ਜ਼ਿੰਦਗੀ 'ਚ ਡਰ ਵਧੇਗਾ। ਫੈਸਲਾ ਅਸੀਂ ਕਰਨਾ ਕਿ ਅਸੀਂ ਆਪਣੀ ਜ਼ਿੰਦਗੀ ਵਿੱਚ ਡਰ ਵਧਾਉਣਾ ਹੈ ਕਿ ਘਟਾਉਣਾ ਹੈ। ਜੇ ਤੇ ਅਸੀਂ ਆਪਣੀ ਜ਼ਿੰਦਗੀ 'ਚੋਂ ਡਰ ਘਟਾਉਣਾ ਚਾਹੁੰਦੇ ਹਾਂ ਤੇ ਫਿਰ ਅੰਮ੍ਰਿਤ ਇਕੱਠਾ ਕਰੀਏ, ਦੈਵੀ ਗੁਣ ਇਕੱਠੇ ਕਰੀਏ, ਚੰਗੇ ਕੰਮ ਕਰਨੇ ਸ਼ੁਰੂ ਕਰੀਏ। ਜਿੰਨੇ ਪੁੱਠੇ ਕੰਮ ਕਰਾਂਗੇ ਫਿਰ ਤਾਂ ਸਾਰੀ ਜ਼ਿੰਦਗੀ ਡਰ 'ਚ ਹੀ ਲੰਘੇਗੀ। ਕਦਮ ਕਦਮ ਤੇ ਡਰ ਜ਼ਿੰਦਗੀ 'ਚ ਪੈਦਾ ਹੋਏਗਾ, ਕਦਮ ਪੁੱਟਣ ਲੱਗਿਆਂ ਵੀ ਡਰ ਆਉਣਾ ਹੈ। ਤੋ ਹਜ਼ੂਰ ਇੱਥੇ ਫਰਮਾਉਂਦੇ ਨੇ, ਨਿਕਟ ਬੁਝੈ ਸੋ ਬੁਰਾ ਕਿਉਂ ਕਰੇ। ਜਿਹਨੇ ਨਿਕਟ ਬੁੱਝ ਲਿਆ ਉਹ ਬੁਰਾ ਕੰਮ ਨਹੀਂ ਕਰੇਗਾ। ਬਿਕ ਸੰਚੈ ਨਿਤ ਡਰਤਾ ਫਿਰੇ। ਹੈ ਨਿਕਟੇ, ਪਾਤਸ਼ਾਹ ਜੀ ਕਹਿੰਦੇ ਹੈਗਾ ਨੇੜੇ ਆ, ਹੈ ਨਿਕਟੇ ਅਰ ਭੇਦ ਨਾ ਪਾਇਆ, ਬਿਨ ਸਤਿਗੁਰ ਸਭ ਮੋਹੀ ਮਾਇਆ। ਨੇੜੇ ਨੇੜੇ ਸਭ ਕੋ ਕਹੇ, ਸਾਰੀ ਦੁਨੀਆ ਕਹਿੰਦੀ ਰੱਬ ਬੜਾ ਨੇੜੇ ਹੈ, ਪਰ ਗੁਰਮੁਖ ਭੇਦ ਕੋ ਵਿਰਲਾ ਲੈ। ਕਿਸੇ ਵਿਰਲੇ ਨੇ ਗੁਰੂ ਦੇ ਰਾਹੀਂ ਇਸ ਭੇਦ ਨੂੰ ਸਮਝਿਆ ਕਿ ਉਹ ਬਹੁਤ ਨੇੜੇ ਹੈ, ਤੇ ਜਿਹਨੇ ਨੇੜੇ ਸਮਝ ਲਿਆ। ਅੱਛਾ, ਇੱਕ ਗੱਲ ਦਾ ਹੋਰ ਧਿਆਨ ਰੱਖਣਾ, ਜਿਹਨੇ ਪਰਮੇਸ਼ਰ ਦੇ ਅਦਬ ਨੂੰ ਸਮਝ ਲਿਆ ਤੇ ਪਰਮੇਸ਼ਰ ਨੂੰ ਨੇੜੇ ਜਾਣ ਲਿਆ, ਉਹਦੀ ਜ਼ਿੰਦਗੀ ਵਿੱਚ ਬੁਰਿਆਂ ਕੰਮਾਂ ਦੀ ਗਿਣਤੀ ਘਟ ਜਾਏਗੀ ਤੇ ਚੰਗੇ ਕੰਮਾਂ ਦੀ ਗਿਣਤੀ ਵੱਧ ਜਾਏਗੀ। ਯਾਨੀ ਕਿ ਹਨੇਰਾ ਘਟ ਜਾਏਗਾ ਤੇ ਚਾਨਣ ਵੱਧ ਜਾਏਗਾ। ਬਸ ਸੌਖਾ ਹੀ ਤਰੀਕਾ, ਉਹਦੇ ਕੰਮਾਂ ਤੋਂ ਪਤਾ ਲੱਗਣਾ ਹੈ ਉਹਦੇ ਕੰਮ ਕਿੱਦਾਂ ਦੇ ਨੇ, ਉਹਦਾ ਰਹਿਣ ਸਹਿਣ, ਉੱਠਣਾ ਬੈਠਣਾ, ਸਲੀਕਾ। ਜਿਵੇਂ ਰਾਤ ਦੀ ਰਾਣੀ ਕਿਸੇ ਗਲੀ 'ਚ ਲੱਗੀ ਹੋਵੇ, ਕਿਸੇ ਘਰ ਲੱਗੀ ਹੋਵੇ, ਤੇ ਉਹ ਜਿੱਧਰ ਨੂੰ ਹਵਾ ਜਾਂਦੀ ਫਿਰ ਸੁਗੰਧੀ ਉਧਰ ਨੂੰ ਲਈ ਜਾਂਦੀ ਹੈ, ਦੱਸਣ ਦੀ ਲੋੜ ਨਹੀਂ ਪੈਂਦੀ। ਇਸੇ ਤਰ੍ਹਾਂ ਤੁਸੀਂ ਕਿਸੇ ਬੰਦੇ ਨਾਲ, ਕਿਸੇ ਬੱਚੇ ਨਾਲ ਗੱਲ ਕਰੋ, ਕਿਸੇ ਵਿਅਕਤੀ ਨਾਲ ਵੀ ਗੱਲ ਕਰ ਲਓ, ਉਹਦੇ ਬੋਲਣ 'ਚੋਂ ਪਤਾ ਲੱਗ ਜਾਣਾ ਵੀ ਇਹਦੀ ਐਜੂਕੇਸ਼ਨ ਕਿੱਦਾਂ ਦੀ ਹੈ, ਇਹਦੇ ਸੰਸਕਾਰ ਕਿੱਦਾਂ ਦੇ ਆ, ਇਹਦਾ ਰਹਿਣ ਸਹਿਣ ਕਿੱਦਾਂ ਦਾ। ਇੱਕ ਬੋਲਣ ਤੋਂ ਹੀ, ਜਿਵੇਂ ਕਹਿੰਦੇ ਬੋਲਣ ਪਾ ਜੋ ਉਘਾੜਿਆ ਜੋ ਮੂਲੀ ਪਤਾ। ਜਦੋਂ ਆਪਾਂ ਕਿਸੇ ਬੰਦੇ ਦੇ ਨਾਲ ਦੱਸਣ ਦੀ ਲੋੜ ਨਹੀਂ ਪੈਣੀ ਵੀ ਕਿੰਨੀ ਬਾਣੀ ਪੜ੍ਹਦਾ, ਕਿੰਨਾ ਪਾਠ ਕਰਦਾ, ਜਦੋਂ ਉਹਦਾ ਰਹਿਣਾ ਸਹਿਣਾ, ਉੱਠਣਾ ਬਹਿਣਾ, ਵਤੀਰਾ ਜਿਹਨੂੰ ਆਪਾਂ ਕਹਿ ਸਕਦੇ ਵੀ ਉਹਦਾ ਵਿਹਾਰ, ਜਿਵੇਂ ਆਪਾਂ ਸੁਖਮਨੀ ਸਾਹਿਬ ਦੀ ਬਾਣੀ 'ਚ ਪੜ੍ਹਦੇ ਹਾਂ, ਉਸਤਤ ਮਨ ਮੈਂ ਕਰ ਨਿਰੰਕਾਰ, ਮਨ ਸ਼ਬਦ ਵਰਤਿਆ ਉੱਥੇ। ਅੱਜ ਤਨ ਉਸਤਤ ਬਹੁਤ ਕਰ ਰਿਹਾ, ਪਰ ਮਨ ਸ਼ਾਮਲ ਹੈ ਨਹੀਂ ਵਿੱਚ ਉਹਦੇ। ਅੱਜ ਤਨ ਉਸਤਤ ਬਹੁਤ ਕਰ ਰਿਹਾ, ਕੋਈ ਸ਼ੱਕ ਨਹੀਂ ਹੈ, 2 ਵਜੇ ਉੱਠ ਕੇ ਕਰ ਰਿਹਾ, 3 ਵਜੇ ਉੱਠ ਕੇ ਕਰ ਰਿਹਾ, 4 ਵਜੇ ਉੱਠ ਕੇ ਕਰ ਰਿਹਾ, ਸ਼ਾਮੀ ਕਰ ਰਿਹਾ, ਦੁਪਹਿਰੇ ਕਰ ਰਿਹਾ, ਪਰ ਜਦੋਂ ਮਨ ਸ਼ਾਮਲ ਹੋ ਗਿਆ ਨਾ, ਉਹਦੇ ਨਾਲ ਨਤੀਜੇ ਹੋਣਗੇ। ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ। ਸਾਡਾ ਵਿਹਾਰ ਸੱਚਾ ਹੋ ਜਾਣਾ। ਸਾਨੂੰ ਕੋਈ ਇਹ ਥੋੜਾ ਕਹੇਗਾ ਸਹੁੰ ਖਾ ਭਲਾ ਤੂੰ ਆਹ ਕੰਮ ਕੀਤਾ ਕਿ ਨਹੀਂ ਕੀਤਾ।